ਕਮੰਡਰ ਬਿਸ਼ਾ ਉਹ ਦੁਗਾ ਦੱਸ ਹੋ ਗਿਆ ਅਰੇ ਭਾਈ ਕੀ ਨਾ ਦੇ ਪ੍ਰਾਂਤ ਕੀ ਹੋਇਆ ਰਾਤ ਲਈ ਮੇਰਾ ਨਾਮ ਸਲੀਕ ਮਾਰੇ ਆਏ ਤੇ ਆਪਾਂ ਨਾ ਹਿਹਾਡੇ ਤੋਂ ਆ ਰਹੇ ਰਾਤੀ ਕੋਈ 1.5 ਵਜੇ ਮੈਂ ਹੀ ਮੇਰੇ ਜੀਜਾ ਜੀ ਰਮਨ ਗੁਵਾਰ ਨਾਲ ਮੇਰੇ ਸਾਲਾ ਸਾਹੀ ਗੁਰਪ੍ਰੀਤ ਸਿੰਘ ਤੇ ਅਨੂ ਨਾਲ اتنا ਕ੍ਰਿਸਟਲ ਜੰਗ ਤੋਂ ਆਈਸਕ੍ਰੀਮ ਦੇ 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 ਹੀ ਲਾਂਸੋਰ ਨੂੰ ਨਿਕਲੇ ਲਾਂਸੋਰ ਤੋਂ ਬੀਬੀ ਦੇ ਸਾਹਮਣੇ ਉਪਰ ਸੜਕ ਆਈ ਥੋ ਗੱਡੀ ਮਾਰ ਤਾ ਓਮ ਸੜਕ ਨੂੰ ਚਲ ਗਏ ਕਿ ਆਈਸਕ੍ਰੀਮ ਦੇ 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 ਉਧਰੋਂ ਨਿਕਲ ਗਏ ਉੱਥੇ ਰਾਜ ਰੈਸਟੋਰੈਂਟ ਹੈਗਾ ਫੋਰਮਾਸ ਉੱਤੇ ਉੱਥੋਂ ਦੋ ਮੁੰਡੇ ਨਿਕਲੇ ਕਿ ਚਲੋ ਮੇਰੇ ਜਾਨੂ ਹੋਏ ਨੇ ਇੱਕ ਇੱਕ ਜਾਨੂ ਆ ਦੇ ਵਿੱਚ ਕਰਨ ਸ਼ਰਮਾ ਤੇ ਨਾਲ ਉਹਦੇ ਨਾਲ ਇੱਕ ਹੋਰ ਮੁੰਡਾ ਸੀ ਸਪਲੈਂਡਰ ਤੇ ਹੀ ਉਹ ਉਹ ਸਾਡੇ ਜਿੱਦਾਂ ਨਿਕਲੇ ਉਹ ਵੀ ਨਿਕਲੇ ਇਕੱਠੇ ਨਿਕਲੇ ਅਸੀਂ ਸਿੰਧਾ ਨਿਕਲ ਗਏ ਖਰਾਨਾ ਜੁਨਰੀ ਵਾਲੇ ਉਧਰੋਂ ਵੀ ਰੋਡ ਤੋਂ ਨਿਕਲੇ ਥੋੜੇ ਜਿਹਾ ਅੱਗੇ ਅੱਗੇ ਜਾ ਕੇ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾ ਦਿੱਤਾ ਅੱਗੇ ਲਾ ਦੇ ਜਿੱਦਾਂ ਹੀ ਫੋਰ ਹਚ ਚੌਂਕ ਵਾਲੀ ਸਾਈਡ ਨੂੰ ਭੁਮੇ ਆ ਤੇ ਉਹਨਾਂ ਅੱਗੇ ਆ ਕੇ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗਾਲ੍ਹਾਂ ਕੱਢਣੀ ਸ਼ੁਰੂ ਕਰ ਦਿੱਤੀ ਤੇ ਅਸੀਂ ਗੱਡੀ ਖੜਾ ਲਈ ਉਹਨਾਂ ਨੇ ਆਇਆ ਨਹੀਂ ਪੁੱਛਿਆ ਉਹਨਾਂ ਨੇ ਵੀ ਕੀ ਗੱਲ ਕੀ ਹੈ ਨਾ ਕੀ ਗਾਲ੍ਹਾਂ ਕਿਉਂ ਕੱਢਦੇ ਨਾ ਅਸਲ 'ਚ ਸਾਲ 200 ਪਹਿਲਾਂ ਉਦੋਂ ਮੈਂ ਕੰਮ ਛੱਡਿਆ ਪਹਿਲਾਂ ਕੰਮ ਕਰਦਾ ਇੱਥੇ ਉਹ ਬੰਦੇ ਨਾਲ ਥੋੜੀ ਬੋ ਬਾਉ ਨੇ ਉਹ ਗੁੰਦੜਜੀ ਗੱਡੀ ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗਾਲਾ ਗੁਲਾ ਕੱਢਿਆ ਗੱਡੀ ਖਲਾਅਤੀ ਉਹਨੇ ਕੁਛ ਨਹੀਂ ਕੀਤਾ ਆਂਦੇ ਆ ਪਹਿਲਾਂ ਉਹਨੇ ਮੇਰੀ ਗੱਡੀ ਦੀ ਫਰੰਟ ਸ਼ੀਸ਼ੇ ਤੇ ਹਿੱਟ ਮਾਰੀ ਹਿੱਟ ਮਾਰੀ ਤੇ ਉਧਰੋਂ ਦੂਜਾ ਭਰਾ ਉਹਦਾ ਉਹ ਆਪਣੇ ਉਹਨਾਂ ਨੂੰ ਫੋਨ ਕਰ ਰਿਹਾ ਸੀ ਸੀਮ ਨਾਇਰ ਨੂੰ ਜਿਹਦੇ ਕੋਲ ਮੈਂ ਕੰਮ ਕਰਦਾ ਸੀ ਮੈਂ ਵੀ ਮੈਂ ਉੱਥੇ 12 13 ਸਾਲ ਕੰਮ ਕੀਤਾ ਜੀ ਤੇ ਉਹ ਫੋਨ ਕਰ ਰਿਹਾ ਸੀ ਉਹਨੂੰ ਤੇ ਅਸੀਂ ਆਏ ਇਹਦੇ ਨਾਲ ਗੱਲ ਕਰਨ ਲੱਗੇ ਵੀ ਹਾਂ ਵੀ ਕੋਈ ਗਾਲਾ ਕੱਢ ਰਿਹਾ ਉਹਨੇ ਇਹਨੇ ਜਿਹਨੂੰ ਏਟਰੀ ਮਾਰਤੀ ਉਹਨੇ ਦੇ ਉਹਨੂੰ ਉਧਰੋਂ ਸੀਮ ਨਾਇਰ ਵੀ ਆ ਗਿਆ ਮੈਂ ਖਲੋਤਾ ਹੀ ਥੋੜੀ ਜੀ ਵੀਡੀਓ ਮੇਰੇ ਕੋਲ ਕੈ ਸਾਲਾ ਸਾਹ ਨੇ ਕੀਤੀ ਆ ਉਹ ਪਿੱਛੋਂ 50 60 ਦੀ ਸਪੀਡ ਤੇ ਆਇਆ ਵਾ ਉਹਨੇ ਗੱਡੀ ਲਾ ਕੇ ਮੇਰੀ ਲੈਗ ਤੇ ਮਾਰੀ ਉਹ ਨਿਸ਼ਾਨ ਹੀ ਹੈਗਾ ਮੇਰੀ ਲੈਗ ਤੇ 50 60 ਦੀ ਸਪੀਡ ਨਾਲ ਗੱਡੀ ਮਾਰੀ ਜਿੱਦਾਂ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ ਜੋ ਨਿਕਲੇ ਆ ਤੇ ਅਸੀਮ ਨਹੀਂ ਨਾ ਮੇਰੇ ਸਿਰ ਤੇ ਪਿਸਟਲ ਰਸਤਾ ਸਿੱਧਾ ਹੀ ਤੇ ਨਾਲ ਉਹ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਹੋਰ ਉਤਰੇ ਠੀਕ ਆ ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਗੰਡਾਸਾ ਟਾਈਪ ਕੁਛ ਨਾ ਉਹਨੇ ਫੜਿਆ ਆਈ ਉਹ ਸਿੱਧਾ ਉਹਨੇ ਮੇਰੇ ਸਿਰ 'ਚ ਮਾਰਿਆ ਉਹ ਮੇਰੇ ਸਿਰ 'ਚ ਲੱਗਾ ਉਹ ਮਤਲਬ ਡੂਮ ਪੈ ਗਿਆ ਕਾਫੀ ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ ਮੇਰੇ ਸਾਲਾ ਸਾਥ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ દોੜ ਗਏ ਇੱਕ ਦੂਜੀ ਸੜਕ ਦੇ ਫੋਰਚਾਉਂ ਨੂੰ ਤੇ ਇੱਕ ਅੰਦਰ ਨੂੰ ਨਿਕਲ ਗਏ ਜੋਸ਼ੀ ਕਲੋਨੀ ਸਾਈਡ ਨੂੰ ਮੈਂ ਜੋਸ਼ੀ ਕਲੋਨੀ ਸਾਈਡ ਦੀ ਮੇਨ ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਮੇਰੇ ਸਲੱਗਰ ਬੇਸਬੋਲ ਲੋਹੇ ਦਾ ਗਨਾਸਾ ਸਿਰ ਤੇ ਮਾਰਿਆ ਜਿਸ ਦੇ ਨਾਲ ਮੇਰੀ ਬਾਹ ਦੀ ਹੱਡੀ ਟੁੱਟ ਗਈ ਹੈ ਇਸ ਵੇਲੇ ਤੇ ਸਿਰ ਤੇ ਮੇਰਾ ਇੱਕ ਕਾਫੀ ਡੂੰਘਾ ਪੈ ਗਿਆ ਹੈ ਡਾਕਟਰ ਨੇ 10-15 ਟਾਂਕੇ ਸੇਅ ਹ ਕਿ ਲਿਖੇ ਉਸ ਤੋਂ ਬਾਅਦ ਉਹ ਮਹਾ ਆਪਣੇ ਜਾਨ ਬਚਾ ਕੇ ਉੱਥੇ ਪੱਜਾ ਉੱਥੇ ਬਹਿ ਗਿਆ ਜਦੋਂ ਨੂੰ ਪਤਾ ਲੱਗਿਆ ਕਿ ਇਹ ਬੰਦਾ ਹੋਸ਼ ਗਵਾ ਚੁੱਕਾ ਉਸ ਤੋਂ ਬਾਅਦ ਉਹ ਬੰਦੇ ਉੱਥੋਂ ਪੱਜੇ ਆ ਤੇ ਉਹ ਗੱਡੀ ਦਾ ਨੰਬਰ ਹੈਗਾ ਹੀ ਪੀਬੀ02 0169 ਹੈਗਾ ਵਾ ਵਿਚਲਾ ਨੰਬਰ ਨਹੀਂ ਪਤਾ ਤੇ ਜਿਹੜੇ ਬੰਦੇ ਸੀਗੇ ਕਰਨ ਸ਼ਰਮਾ ਸੀ ਇਹ ਵੇਰਕੇ ਦਾ ਰਹਿਣ ਵਾਲਾ ਵਾ ਬੌਂਸਰ ਆ ਫੋਰਮੋਸ ਦਾ ਉਹ ਮਤਲਬ ਕਿ ਇਹ ਗੰਦਾ ਯਾ ਬੰਦਾ ਇੱਕ ਚਾਹੀਦਾ ਨਾਲ ਇਹਦਾ ਬ੍ਰਦਰ ਸੀ ਤੇ ਜਿਹੜਾ ਜਿੰਨੇ ਗੱਡੀ ਮਾਰੀ ਆ ਉਹ ਅਸੀਮ ਲૈયਰ ਹੀ ਅਸੀਮ ਨਾਲ ਯਰ ਦੇ ਨਾਲ ਜਿਹੜਾ ਮੁੰਡਾ ਮੈਨੂੰ ਜਿਮੇਜ ਨੂੰ ਜਾਣਦਾ ਉਹ ਸੀਗਾ ਸ਼ਿਵ ਸ਼ੰਕਰ ਉਹਦੇ ਨਾਲ 3000 ਜਣੇ ਗੱਡੀ ਦੇ ਵਿੱਚ ਹੋਰ ਨਿਕਲੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਇਹ ਸਾਰੇ ਭਾਜੀ ਫੋਰਮੋਸਟ ਤੋਂ ਹੀ ਕੰਮ ਕਰਦੇ ਆ ਰਾਤੀ ਇਹ 2:30 3 ਵਜੇ ਬੰਦ ਹੁੰਦਾ ਵਾ ਮੈਂ ਪਿੱਛੇ ਜੇ ਮੈਥਿਉ ਜੋਂ ਕੰਮ ਛੱਡਿਆ ਸੀ ਇਹਨੇ ਮੈਨੂੰ ਉਹ ਜਿਹੜਾ ਬੌਂਸਰ ਸੀ ਇਹਦੇ ਨਾਲ ਮੇਰੀ ਲੜਾਕ ਲੱਗਦੀ ਠੀਕ ਆ ਤੇ ਇਹਦੇ ਚੱਕਰ ਚ ਸੀਮ ਨੇ ਵੀ ਮੈਨੂੰ ਬਹੁਤ ਗੰਦੀਆਂ ਗੰਦੀਆਂ ਗੱਲਾਂ ਫੋਨ ਤੇ ਕੱਢੀਆਂ ਸੀ ਜਿਹਦੇ ਫੋਨ ਦੇ ਨੇ ਗਾਲਾਂ ਕੱਢੀਆਂ ਉਹ ਭਾਜੀ ਮੇਰੇ ਜਾਨੂ ਗਏ ਮੈਂ ਉਹਨਾਂ ਦਾ ਵੀ ਕੰਮ ਕਰਦਾ ਮੈਂ ਆ ਕਾਊਂਟੈਂਟ ਹੈਗਾ ਵਾ ਠੀਕ ਹੈ ਤੇ ਇਹ ਬੰਦਾ ਉਹ ਗਲਤੇ ਦਾ ਸੀਮ ਹੈ ਯਾਰ ਤੇ ਉੱਥੇ ਹੁੱਕਾ ਇਹ ਵਗੈਰਾ ਸਾਰਾ ਕੁਝ ਕੁੜੀਆਂ ਉੱਥੇ ਸਾਰਾ ਕੁਝ ਇਹ ਕੰਮ ਚੱਲਦਾ ਹੈਗਾ ਤੇ ਇਹ ਚੀਜ਼ ਦਾ ਮੈਨੂੰ ਪਤਾ ਸੀਗਾ ਇਹਨੂੰ ਲੱਗਾ ਕਿ ਸ਼ਾਇਦ ਮੈਂ ਕਿਤੇ ਕੰਪਲੇਨ ਕਰ ਦੇਣੀ ਹੈ ਕਿ ਮੈਂ ਇਹਦੇ ਬਾਰੇ ਕੰਪਲੇਨ ਕਰਦਾਗਾ ਆ 2 ਸਾਲ ਹੋ ਗਏ ਮੈਨੂੰ ਕੰਮ ਛੱਡਰ ਮਾਇਤਾ ਕੰਪਲੇਨ ਨਹੀਂ ਕੀਤੀ ਮੈਂ ਹੁਣ ਕਿਉਂ ਕਰਨੀ ਬਸ ਇਹੀ ਥੋੜੀ ਰਾਗ ਡਾਗੀ ਨਾ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ ਮੇਰੀ ਫਰੰਟ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਡਰਾਈਵਰ ਸਾਈਡ ਜਿੱਥੇ ਮੈਂ ਬੈਠਾ ਹੀ ਉਹ ਗੱਡੀ ਉਸ ਦਾ ਇੱਟ ਮਾਰੀ ਆ ਜਿਹੜੀ ਬੈਕ ਸਾਈਡ ਦੇ ਸ਼ੀਸ਼ਾ ਹੀ ਉੱਥੇ ਇੱਟ ਮਾਰੀ ਆ ਮੇਰੀ ਗੱਡੀ ਦਾ ਟੋਟਲੀ ਨੁਕਸਾਨ ਕਰਤਾ ਵਾ ਮੇਰੇ ਸੱਟਾਂ ਲਾਤੀਆਂ ਨੇ ਮੇਰੀ ਬਾਹ ਰੀਆ ਤੋੜਤੀ ਆ ਕਿ ਹੁਣ ਇੱਥੇ ਆਪਰੇਟ ਹੋਣਾ ਵਾ ਠੀਕ ਆ ਮੇਰਾ ਸਿਰ ਜਿਹੜਾ ਕੁਝ ਗਿਆ ਹੈ ਇਸ ਵੇਲੇ ਮੰਗ ਮੈਂ ਇਹ ਕਰਦਾ ਵਾ ਦੇਖੋ ਮੇਰੀ ਵਾਈਫ ਹੈ ਮੇਰੀ ਗੁੜੀਆ ਵਾ ਮੇਰੀ ਫੈਮਿਲੀ ਆ ਤੁਮਾਰ ਵਾਲਾ ਮੈਂ ਆ ਠੀਕ ਆ ਮੇਰੀਆਂ EMI ਜਾਂਦੀਆਂ ਮਹੀਨੇ ਦੀਆਂ ਠੀਕ ਹੈ ਇੰਨੇ ਖਰਚੇ ਨੇ ਮੇਰੇ ਸਿਰ ਤੇ ਫੋਨ ਮੇਰੇ ਸੱਟ ਲੱਗ ਗਈ ਆ ਉਹ ਕੌਣ ਪੂਰਾ ਕਰੇਗਾ ਠੀਕ ਹੈ ਮੈਂ ਮੇਰੀ ਬੌਸਰਨਾ ਸੀਗੀ ਬੌਸਰ ਨੇ ਲੱਗਦਾ ਗੱਡੀ ਸੇਫ ਹਾਈਡ ਦਾ ਉੱਪਰ ਲੱਗਾ ਆਪਣੇ ਨੂੰ ਰੋਡ ਉਹਨੇ ਵਿਖਾਇਆ ਪਰ ਨੋਰਮਲੀ ਮੇਰੇ ਕੋ ਵੀਡੀਓ ਵੀ ਪਈ ਨੋਰਮਲ ਮੈਂ ਗੱਡੀ ਤੋਂ ਉਤਰ ਕੇ ਆਇਆ ਵਾਂਗੀ ਕੀ ਗੱਲ ਗਈ ਆ ਉਦੋਂ ਅਸੀਮ ਨਾਇਰ ਆਇਆ ਫਿਰ ਮੈਂ ਥਾਣੇ ਗਿਆ ਇੱਦਾਂ ਸੱਟ ਮਿੱਟ ਲੱਗੀ ਮੈਂ ਥਾਣੇ ਵੀ ਗਿਆ ਵਾਂ ਉੱਥੇ ਅਸੀਮ ਨਾਇਰ ਨੇ ਮੈਨੂੰ ਧਮਕੀਆਂ ਲਾਈਆਂ ਤੈਨੂੰ ਮੈਂ ਅੰਮਰਸਰ ਦੇ ਵਿੱਚ ਨਹੀਂ ਰਹਿਣ ਦੇਣਾ ਉਹ ਬੰਦੇ ਦੀ ਪੋਲਿਟਿਕਲ ਥੋੜੀ ਵਾਕਬੀ ਗਈ ਆ ਠੀਕ ਹੈ ਜਿਸ ਚੱਕਰ ਚ ਉਹਨੇ ਮੇਰੇ ਤੇ ਇਸ ਚੀਜ਼ ਦੀਆਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਵੀ ਨਹੀਂ ਰਹਿਣ ਦੇਣਾ ਮੈਂ ਉਹਦਾ ਬੰਦੇ ਦਾ ਸਕੀਮ ਵਾਲਾ ਕਰਦਾ ਕਿ ਜਦ ਮੈਨੂੰ ਉਹਨੇ ਅੰਮ੍ਰਿਤਸਰ ਚ ਨਹੀਂ ਜਾਣ ਦੇਣਾ ਮੈਂ ਆਪੇ ਹੀ ਰੋਟੀ ਕਮਾਈ ਖਾਣਾ ਸਾਰਾ ਕੁਝ ਕਰਦਾ ਮਿਹਨਤ ਦੀ ਕਰਦਾ ਸ਼ਹਿਰ ਦੇ ਵਿੱਚ ਮੈਂ ਪਤਾ ਨਹੀਂ ਕਿੰਨੇ ਬੰਦਿਆਂ ਦਾ ਕੰਮ ਕਰਦਾ ਮੈਂ ਅਕਾਊਂਟੈਂਟ ਹੈਗਾ ਪਰ ਉਹ ਬੰਦੇ ਨੇ ਮੈਨੂੰ ਸ਼ਰੇਆਮ ਪੁਲਿਸ ਏਐਸਆਈ ਬਿਠਾਈ ਉਹਦੇ ਸਾਹਮਣੇ ਇਹ ਬੰਦੇ ਨੇ ਮੈਨੂੰ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਅੰਮ੍ਰਿਤਸਰ ਦੇ ਵਿੱਚ ਨਹੀਂ ਰਹਿਣ ਦੇਣਾ ਕੋਈ ਵੱਲੋਂ ਕੀ ਪੁਲਿਸ ਵਾਲੇ ਆਏ ਆ ਮੋਕਾ ਵਾਰਦਾ ਦੇਖ ਕੇ ਚਲੇ ਗਏ ਆ ਦੇਖੋ ਬਾਕੀ ਉਹ ਬੰਦੇ ਦਾ ਪੋਲਿਟਿਕਲ ਪ੍ਰੈਸ਼ਰ ਹੋਏਗਾ ਮੈਨੂੰ ਇਨਾ 100% ਯਕੀਨ ਹੈਗਾ ਕਿ ਉਹ ਬੰਦਾ ਪੋਲਿਟਿਕਲ ਪ੍ਰੈਸ਼ਰ ਪਾਏਗਾ ਹੀ ਪਾਏਗਾ ਪਰ ਮੈਂ ਇਹ ਲੜਾਈ ਲੜਾਂਗਾ ਜੋ ਮਰਜ਼ੀ ਹੋਵੇ ਮੈਂ ਦਿਲੋਂ ਸੱਚਾ ਵਾਂ ਮੈਨੂੰ ਪਤਾ ਵਾ ਮੇਰਾ ਬੋਲੇਸ਼ਨ ਤੇ ਜਾਣਦਾ ਵਾ ਮੈਂ ਸੱਚਾ ਹਾਂ ਵਾ ਇਹ ਬੰਦਿਆਂ ਨੇ ਗਲਤ ਕੀਤਾ ਵਾ ਇਹ ਸਭ ਤੋਂ ਵੱਡਾ ਕਰਨ ਸ਼ਰਮਾੜਾ ਬਹੁਤ ਸਾਰੇ ਅਸੀਮ ਅਈਏ ਤੇ ਨਾਲ ਦੇ ਸ਼ਿਵਸ਼ੰਕਰ ਬਾਕੀ 4-5 ਜਿਹੜੇਗੇ ਮੈਨੂੰ ਉਹਨਾਂ ਦਾ ਕਿਸੇ ਨਾਮ ਨਹੀਂ ਪਤਾ ਤੇ ਕਰਨ ਸ਼ਰਮਾ ਦੇ ਨਾਲ ਉਹਦਾ ਭਰਾ ਉਹ ਕਹਿੰਦਾ ਹੀ ਇਹ ਮੇਰਾ ਭਰਾ ਹੈਗਾ ਵਾ ਇਹ ਵੇਰਕੇ ਦਾ ਰਹਿਣ ਵਾਲਾ ਵਾ ਇਹਨਾਂ ਨੇ ਮੇਰੇ ਮੇਨ ਸੱਟਾਂ ਜਿਹੜੀਆਂ ਮਾਰੀਆਂ ਸੱਗਰ ਬੇਸਬਾਲ ਮੇਰੇ ਸੇਫ ਕੀ ਨੀ ਚੀਜ਼ਾਂ ਮਾਰੀਆਂ ਤੇ ਮੈਂ ਇਹੀ ਦਰਖਾਸਤ ਕਰਦਾ ਵਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ ਤੇ ਐਫ ਆਈ ਆਰ ਵਗੈਰਾ ਪ੍ਰੋਪਰ ਦਰਜ ਹੋਵੇ ਇਹ ਨਾ ਹੋਵੇ ਇਹ ਪੋਲਿਟੀਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿੱਚੋਂ ਨਿਕਲ ਜਾ। ਕੀ ਗੱਲ ਹੈ ਸਰ? ਹਾਂ ਮੇਰਾ ਨਾਮ ਗੁਰਪ੍ਰੀਤ ਸਿੰਘ ਛਾੜੇ ਦਾ ਰਹਿਣ ਵਾਲਾ ਮੈਂ। ਅਸੀਂ ਛਾੜੇ ਤੋਂ ਆ ਰਹੇ ਸੀਗੇ ਛਾੜੇ ਤੋਂ ਆਏ ਆ ਤੇ ਆਪਾਂ ਨਵਲਟੀ ਚੌਂਕ ਤੋਂ ਅੰਦਰ ਲਾਰੈਂਸ ਰੋਡ ਨੂੰ ਆ ਰਹੇ ਸੀਗੇ ਲਾਰੈਂਸ ਰੋਡ ਤੋਂ ਆਪਾਂ ਨਿਕਲੇ ਆ ਗੱਡੀ ਚ ਅਸੀਂ ਤਿੰਨ ਜਣੇ ਅਗੇ ਸੀ ਗੱਡੀ ਚ ਠੀਕ ਹੈ ਠੀਕ ਹੈ ਜੀ ਆਪਾਂ ਨਿਕਲੇ ਆ ਗੱਡੀ ਚੋਂ ਸਾਡੇ ਅਗੇ ਨਾ ਦੋ ਮੋਟਰਸਾਈਕਲ ਲੱਗੇ ਆ ਦੋ ਮੋਟਰਸਾਈਕਲ ਲੱਗੇ ਆ ਆਪਾਂ ਆ ਕਰਾਸ ਕੀਤਾ ਮੋੜ ਕਰਾਸ ਕੀਤਾ ਫੋਰਸ ਚੌਂਕ ਤੋਂ ਪਹਿਲਾਂ ਹੀ ਸਾਡੇ ਮੋਟਰਸਾਈਕਲ ਅੱਗੇ ਖਲੋਗੇ ਆ ਕੇ ਮੋਟਰਸਾਈਕਲ ਅੱਗੇ ਖਲੋਗੇ ਆ ਉਹਨਾਂ ਕੋਈ ਗੱਲ ਨਹੀਂ ਕੀਤੀ ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ ਗਾਲਾਂ ਗੱਡੀਆਂ ਪਾਪਾ ਉਤਰਿਆ ਗੱਡੀ ਚੋਂ ਗੱਡੀ ਚ ਉਤਰ ਕੇ ਹਲੇ ਥੱਲੇ ਗਏ ਆ ਉਹਨੇ ਏਟ ਫੜ ਕੇ ਮਾਰੀ ਆ ਪਿੱਛੋਂ ਇੱਕ ਗੱਡੀ ਆਈ ਆ ਉਹਦੇ ਚ ਹਥਿਆਰ ਨਾਲ ਐਸ ਬੰਦੇ ਸੀਗੇ ਕਿਸੇ ਨੇ ਕਿਰਚ ਫੜੀ ਸੀ ਕਿਨੇ ਕਰਪਾਨ ਫੜੀ ਸੀ ਉਹਨਾਂ ਆਉਂਦਿਆਂ ਗੱਡੀ ਜਿਹੜੀ ਆ ਮੇਰੇ ਜੀਜਾ ਜੀ ਲੱਗਦੇ ਆ ਉਹਨਾਂ ਦੇ ਲੱਤਾਂ 'ਚ ਗੱਡੀ ਮਾਰੀ ਆ ਉਹਨਾਂ ਨੇ ਉਹ ਡਿੱਗ ਪਏ ਨੇ ਥੱਲੇ ਉਹ ਬੰਦੇ ਨਿਕਲੇ ਆ ਉਹਨਾਂ ਆਉਂਦਿਆਂ ਹੀ ਪੁੱਛਿਆ ਨਹੀਂ ਕਿਸ਼ਿਆ ਨਹੀਂ ਉਹਨਾਂ ਆ ਕੇ ਸੱਟਾਂ ਲਾਣੀਆਂ ਸ਼ੁਰੂ ਕਰ ਦੀਆਂ ਮੈਂ ਤੇ ਇੱਕ ਜਾਨੇ ਹੋਰ ਸੀਗੇ ਨਾਲ ਆਪਾਂ ਜਾਨ ਬਚਾ ਕੇ ਭੱਜਿਆ ਔਰ ਉਹ ਜਿਹੜੇ ਆ ਚੀਜਾ ਹੀ ਆ ਉਹ ਹੱਥ ਆ ਗਏ ਉਹਨਾਂ ਦੇ ਉਹਨਾਂ ਨੇ ਉਹ ਸਿਰ ਵੀ ਪਾੜਿਆ ਉਹਨਾਂ ਦਾ ਬਾਹਾਂ ਟੁੱਟ ਗਈਆਂ ਉਹਨਾਂ ਦੀ ਉਹ ਇਸ ਵੇਲੇ ਹਸਪੀਟਲ ਐਡਮਿਟ ਹੈਗੇ ਉਹ ਠੀਕ ਕਿਹੜੇ ਹਸਪੀਟਲ ਉਹ ਮੈਦਾਨ ਹਸਪੀਟਲ ਐਡਮਿਟ ਹੈ ਜੀ ਠੀਕ ਹੈ ਕੋਈ ਪੁਰਾਣੀ ਰੰਜਿਸ਼ ਹੈ ਕੀ ਇਹਦਾ ਇਹ ਕੰਮ ਕਰਦੇ ਸੀ ਇਹ ਤੁਸ ਠੀਕ ਹੈ ਇਹ ਕੰਮ ਕਰਦੇ ਸੀ ਉੱਥੇ 2 ਸਾਲ ਪਹਿਲਾਂ ਦੀ ਗੱਲ ਹੈ ਉਦੋਂ ਵੀ ਕੋਈ ਗੱਲਬਾਤ ਹੋਈ ਇਹਨਾਂ ਦੀ ਉਹ ਪੁਰਾਣੀ ਰੰਜਿਸ਼ ਕੱਢੀਆਂ ਇਹ ਫੋਰਮਸ ਹੋਟਲ ਆ ਸਰ ਲਾਰੈਂਸ ਰੋਡ ਤੇ ਕੋਥੇ ਕੰਮ ਕਰਦੇ ਸੀ ਇਹ 2 ਸਾਲ ਪਹਿਲਾਂ ਦੀ ਗੱਲ ਹੈ ਸਰ ਜਦੋਂ ਸਰ 1:30 2 ਵਜੇ ਦੀ ਗੱਲ ਹੋਣੀ ਹੈ ਇਸ ਬਾਰੇ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਬਿਲਕੁਲ ਸਰ ਪੁਲਿਸ ਨੂੰ ਕੰਪਲੇਨਟ ਕੀਤੀ ਹੈ ਮੌਕੇ ਤੇ ਆਈ ਪੁਲਿਸ ਮੌਕੇ ਤੇ ਪੁਲਿਸ ਵਾਲੇ ਆਏ ਆ ਜੀ ਉਹਨਾਂ ਪੂਰਾ ਕਵਰ ਕੀਤਾ ਜੀ ਪੁਲਸ ਵਾਲਿਆਂ ਨੇ ਪੁਲਸ ਵੱਲੋਂ ਕੀ ਆਟਾ ਕੀਤਾ ਉਹਨਾਂ ਨੇ ਕਿਹਾ ਜੀ ਤੁਹਾਨੂੰ ਇਨਸਾਫ ਮਿਲੇਗਾ ਜੀ ਜੋ ਤੁਹਾਡੇ ਤੇ ਹੋਇਆ ਇਹਦਾ ਪੂਰਾ ਤੁਹਾਨੂੰ ਇਨਸਾਫ ਮਿਲੇਗਾ ਕਿੰਨੇ ਬੰਦੇ ਆਏ ਸੀ ਟੋਟਲ ਕਿੰਨੇ ਬੰਦੇ ਸਰ 2 ਜਣੇ ਮੋਟਰਸਾਈਕਲ ਤੇ ਆਏ ਆ ਪਹਿਲਾਂ 6-7 ਜਣੇ ਗੱਡੀ ਦੇ ਵਿੱਚ ਸੀਗੇ ਔਰ ਪੂਰੇ ਫੁੱਲ ਲੈ ਸੀਗੇ ਥਿਆਰਾਣਾ ਸਰੋ ਕੀ ਮੰਗ ਕੀ ਕਰਦੇ ਆ ਸਰ ਇਨਸਾਫ ਦੀ ਮੰਗ ਕਰਦੇ ਆ ਜੀ ਉਹਨਾਂ ਦੇ ਪੂਰੀ ਕਾਰਵਾਈ ਹੋਵੇ ਜੀ